ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਦੇ ਘਰ ਪਹੁੰਚੇ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਇਸੇ ਤਰ੍ਹਾਂ ਪਸ਼ੂ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਘਰ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ ਤੇ ਵਹਿੜਾਂ ਹੁਣ, ਮੱਝਾਂ ਹੁਣ ਦੋਸਤੋ, ਬਿਲਕੁਲ ਰਲਵੇਂ ਮਿਲਵੇਂ ਪਸ਼ੂ ਜਿਹੜੇ ਹੈਗੇ ਆ ਉਹ ਆਉਂਦੇ ਰਹਿੰਦੇ ਆ। ਦੋ ਤੋਕੜ ਵਹਿੜਾਂ ਦਿਖਾਵਾਂਗੇ ਅੱਜ ਤੁਹਾਨੂੰ ਇਸ ਕਵਰੇਜ ਵਿੱਚ ਤੇ ਦੋ ਤਾਜ਼ੀਆਂ ਵਹਿੜਾਂ ਸੂਈਆਂ ਨੇ, ਇਹਨਾਂ ਦੀ ਡਿਟੇਲ ਮਿਲ ਜੂਗੀ, ਨਾਲ ਬੱਚੇ ਪ੍ਰੋਪਰ ਹੋਣਗੇ। ਸੋ ਇੱਕ ਪਹਿਲੇ ਨੰਬਰ ਤੇ ਦੋਸਤੋ ਇਹ ਤੁਸੀਂ ਝੋਟੀ ਦੇਖ ਰਹੇ ਜੇ, ਝੋਟੀ ਵੀ ਬਿਲਕੁਲ ਤਾਜ਼ੀ ਸੂਈ ਆ। ਸੂਆ ਪੁੱਛ ਲਾਂਗੇ ਕਿੰਨੇ ਕੁ ਸਮੇਂ ਦੀ ਸੂਈ ਆ, ਰੇਟ ਮੁੱਲ ਕੀ ਰਹੂਗਾ, ਉਹ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਉਹ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਸਮਝ ਵਿੱਚ ਆ ਸਕੇ। ਠੀਕ ਆ ਜੀ। ਬਾਕੀ ਇੱਕ ਗੱਲ ਹੋਰ ਆਪਣੀ ਬੇਨਤੀ ਹੁੰਦੀ ਹੈ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਜਿਹੜਾ ਵੀ ਪਸ਼ੂ ਦੋਸਤੋ ਕੋਈ ਖਰੀਦਣ ਆ ਰਿਹਾ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ, ਸੋਇਆ ਸੋਇਆ ਪਸ਼ੂ ਆ ਵੈਸੇ ਅੱਜ ਸਾਰੇ, ਕੋਈ ਦੋ ਟਾਈਮ ਚੋ ਕੇ ਇੱਕ ਟਾਈਮ ਚੋ ਕੇ ਆਪਣੀ ਤਸੱਲੀ ਆ ਜ਼ਰੂਰ ਯਕੀਨੀ ਬਣਾਈ ਜਾਵੇ। ਉਸ ਤੋਂ ਬਾਅਦ ਤੁਸੀਂ ਜਿਹੜਾ ਓਨਰ ਦੇ ਨਾਲ ਜਿਹੜਾ ਦੋਸਤੋ ਸੌਦਾ ਕਰ ਸਕਦੇ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਅੱਜ ਤਰੀਕ ਦੋਸਤੋ 13 ਫਰਵਰੀ ਆ, ਸਮਾਂ ਕੋਈ ਦੁਪਹਿਰ ਦੇ 2:30 ਵਜੇ 3 ਕੁ ਵਜੇ ਦਾ ਸਮਾਂ ਹੈ। ਬਾਕੀ ਪਸ਼ੂ ਚੰਗੇ ਹੁੰਦੇ ਆ, ਰੇਟ ਪੜਤਾ ਜਿੰਨਾ ਵੀ ਹੋਊਗਾ ਜਾਇਜ਼ ਤੇ ਵਾਜਬ ਕਰਾਉਣ ਦੀ ਆਪਣੀ ਕੋਸ਼ਿਸ਼ ਰਹੂਗੀ। ਸਭ ਤੋਂ ਪਹਿਲਾਂ ਬਾਈ ਨਿਸ਼ਾਨ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਨਿਸ਼ਾਨ, ਕਾਇਮ ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਚੱਲ ਵਧੀਆ ਚਾਹੀਦੇ ਆ।
ਹਾਂਜੀ, ਵਧੀਆ ਵਧੀਆ ਚੱਲਣ ਦਿਆ ਵੀਰ ਜੀ, ਕਾਰੋਬਾਰ ਵੀ ਠੀਕ ਠਾਕ ਚੱਲਣ ਦਿਆ।
ਤੇ ਹੋਰ ਸੁਣਾ ਕਿਵੇਂ ਕਾਰੋਬਾਰ? ਠੀਕ ਹੈ ਭਰਾ।
ਹਾਂਜੀ
ਅੱਛਾ ਨਿਸ਼ਾਨ, ਅੱਜ 4 ਵਹਿੜਾਂ ਤੇ ਇੱਕ ਝੋਟੀ ਆਪਣੇ ਕੋਲ, ਦੋ ਤੋਕੜ ਵਹਿੜਾਂ ਆ ਗਈਆਂ।
ਹਾਂਜੀ ਹਾਂਜੀ ਵੀਰ ਜੀ, ਦੋ ਤੋਕੜ ਵੀਰ ਜੀ ਵੈੜਾਂ, ਦੋ ਸੱਜਰ ਹੈ ਤੇ ਝੋਟੀ ਵੀ ਤਾਜੀ ਸੱਜਰ ਆ।
ਠੀਕ ਹੈ ਜੀ,
ਹਾਂਜੀ, 4 ਦਿਨਾਂ ਦੀ ਸੂਈ ਵੀਰ ਜੀ, 8-9 ਕਿਲੋ ਬੋਲਾ ਖੁੱਲਾ ਡੁੱਲਾ ਵੀਰ ਜੀ, ਦੂਜਾ ਸੂਆ ਸੂਈ ਆ।
ਠੀਕ ਹੈ, ਠੀਕ ਆ ਜੀ। ਅੱਛਾ ਜੀ, ਲਓ ਦੂਜਾ ਸੂਆ, ਚੌਂ ਪੰਜਾਂ ਦਿਨਾਂ ਦੀ, ਚੌਂ ਦਿਨਾਂ ਦੀ।
ਹਾਂਜੀ ਹਾਂਜੀ, ਨਹੀਂ 4 ਦਿਨਾਂ ਦੀ ਸੂਈ ਵੀਰ, ਮਗਰ ਕੱਟਾ ਦੇ।
ਲਓ ਜੀ ਮਗਰ ਕੱਟਾ ਦੋਸਤੋ, 4 ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ। ਤੇ ਬਾਕੀ ਝੋਟੀ ਤੁਹਾਡੇ ਸਾਹਮਣੇ ਆ, ਸ਼ਾਹੀ ਸ਼ੂਈ ਪੂਰੀ ਆ, ਇੱਕ ਰੰਗ ਬਿਲਕੁਲ ਬਲੈਕ।
ਬਲੈਕ ਬਲੈਕ ਵੀਰ ਜੀ, ਬਲੈਕ।
ਲੈ ਵੀ ਇੱਕ ਰੰਗ ਬਿਲਕੁਲ ਦੋਸਤੋ ਬਲੈਕ ਆ। ਠੀਕ ਆ ਜੀ। ਤੇ ਆਹ ਪੂਛ ਤੱਕ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਇੱਕ ਵੀ ਵਾਲ ਜਿਹੜਾ ਚਿੱਟਾ ਨਹੀਂ ਹੋਊਗਾ ਵਿੱਚ। ਆ ਲਓ,
ਸਾਡੇ ਤੋਂ ਨਾ ਡਰੇ ਨਾ ਸੜੀ ਜੀ।
ਕੋਈ ਗੱਲ ਨਹੀਂ, ਕੋਈ ਮਾੜਾ ਮੋੜ ਤਾਂ ਪਸ਼ੂ ਚਲੋ ਡਰਦਾ ਉੱਪਰਾ ਬੰਦੇ ਤੋਂ।
ਹਾਂਜੀ
ਅੱਛਾ ਨਿਸ਼ਾਨ, ਚੌਂਕ ਦਿਨਾਂ ਦੀ ਸੂਈ ਆ, ਬੌਲੇ ਦੀ ਹੁਣ ਕੀ ਪੋਜੀਸ਼ਨ ਆ ਥੱਲੇ?
ਹਾਂਜੀ, 8-9 ਕਿਲੋ ਵੀਰ ਜੀ ਖੁੱਲਾ ਡੁੱਲਾ ਬੋਲਾ ਵੀਰ ਜੀ।
8-9 ਕਿਲੋ।
ਹਾਂਜੀ, ਇੱਕ ਨੰਬਰ ਵੀਰ ਜੀ,
ਚੋਣ ਚਾਣ ਚੰਗੀ ਨਿਕਲੀ? ਠੀਕ ਹੈ ਜੀ। ਲਓ ਦੋਸਤੋ, ਚੋਣ ਪਸਮਾਉਣ ਜਿਹੜੀ ਇੱਕ ਨੰਬਰ ਆ। ਬਾਕੀ ਜਿਹੜੇ ਵੀਰ ਨੇ ਖਰੀਦਣੀ ਆਪਦੀ ਤਸੱਲੀ ਤੁਸੀਂ ਕਰ ਹੀ ਲੈਣੀ ਆ, ਕਿਉਂਕਿ ਜਿਹੜਾ ਪਸ਼ੂ ਦੁੱਧ ਦੇ ਆ ਦੋਸਤੋ ਉੱਥੇ ਦਾ ਕੋਈ ਵੀਰ ਬੇਧੜਕ ਆਪਦੀ ਜਿਹੜੀ ਤਸੱਲੀ ਕਰ ਹੀ ਲੈਂਦਾ। ਠੀਕ ਆ। ਆਹ ਇੱਕ ਉਲਟ ਬਹਿਣੀ ਵਾਲੇ ਪਾਸੇ ਤੁਸੀਂ ਥਣ ਥੁਣ ਵੇਖੋ, ਹੱਥੀ ਚਵਾਈ ਵਾਲਾ ਥਣ ਆ। 8 ਕਿਲੋ ਬੋਲਾ ਜੀ।
8-9 ਕਿਲੋ ਵੀਰ ਜੀ ਖੁੱਲਾ ਡੁੱਲਾ ਹੈਗਾ ਲੀਟਰ ਵਾਲਾ।
ਠੀਕ ਹੈ ਜੀ।
ਹਾਂਜੀ,
ਲੈ ਵੀ ਬਾਕੀ ਥਣ ਚੱਡਾ ਬਹੁਤ ਸੋਹਣਾ ਦੋਸਤੋ। ਤੇ ਸੁਬਾਹ ਚਵਾਈ ਨਿਸ਼ਾਨ ਇੱਕ ਵਾਰੀ ਦੱਸ ਦਈਏ,
5.5 ਤੋਂ ਵੀਰ ਜੀ 5.5 ਹੁੰਦੀ ਆ।
5.5 ਤੋਂ 5.5।
ਹਾਂਜੀ ਹਾਂਜੀ,
ਠੀਕ ਹੈ ਭਰਾ। ਲਓ ਦੋਸਤੋ, 5.5 ਤੋਂ 5.5 ਚਵਾਈ ਹੈਗੀ ਆ। ਟਾਈਮ ਤੋਂ ਟਾਈਮ ਆਪਣੀ ਤਸੱਲੀ ਕਰ ਲਿਓ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਵਰਾ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਕੱਦ ਸੋਹਣਾ ਝੋਟੀ ਦਾ, ਲਵੀ ਆ। ਠੀਕ ਹੈ ਜੀ।
ਲਓ ਜੀ,
ਆਹ ਬੱਚਾ ਵੀ ਓਏ ਆ ਜਾ, ਨਹੀਂ ਕੁਛ ਆਂਦੇ।
ਲਓ ਜੀ, ਮਗਰ ਕੱਟਾ ਜੀ।
ਹਾਂਜੀ ਕੱਟਾ
ਲਓ ਮਗਰ ਕੱਟਾ ਹੈ, ਠੀਕ ਹੈ। ਮੇਲ ਕਾਫ ਆ ਮਗਰ, ਤੇ ਕੱਟਾ ਵੀ ਪੂਰਾ ਸ਼ਾਹੀ ਸ਼ੂਈ ਦੇ ਵਿੱਚ ਆ। ਮਗਰੋਂ ਕੁਝ ਕੁ 2-3 ਇੰਚ ਪੂਛ ਵਾਈਟ ਆ ਕੱਟੇ ਦੀ ਵੀ। ਓਵਰਆਲ ਕੱਟਾ ਵੀ ਸਾਰਾ ਬਲੈਕ ਹੀ ਆ ਤੇ ਝੋਟੀ ਚੰਗੀ ਆ ਵੈਸੇ, ਠੀਕ ਆ। ਵੈਸੇ ਵਾਧੇ ਬੰਦੀਆਂ ਦੋਸਤੋ, ਨਵੇਂ ਪਸ਼ੂ ਨਵੇਂ ਹੁੰਦੇ ਆ, ਠੀਕ ਆ। ਜਿਹੜੇ ਵੀਰ ਕੋਈ ਚੰਗੀ ਝੋਟੀ ਆ, ਨਵੇਂ ਪਸ਼ੂ ਖਰੀਦਣਾ ਚਾਹੁੰਦੇ ਆ, ਉਹ ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਬਾਕੀ 8 ਕਿਲੋ ਬੌਲਾ ਦੁੱਧ ਕਰਮ ਵਾਲੀ ਸੋਹਣਾ ਭਰ ਦੂਗੀ। ਥਣ ਚੱਡੇ ਤੋਂ ਲੱਗਦਾ ਵੀ 9-10 ਕਿਲੋ ਆਰਾਮ ਨਾਲ ਚਵਾਉਣਾ ਚਾਹੀਦਾ ਇਹਨੂੰ।
ਵੀਰ ਜੀ, ਜਿੱਥੋਂ ਆਪਾਂ ਪਹਿਲੇ ਸੂਏ ਜਿਹੜੇ ਘਰ ਵਾਲਿਆਂ ਤੋਂ ਲਈ ਆ ਨਾ, ਉਹ ਆਂਦੇ 9.5 ਕਿਲੋ ਅਸੀਂ ਪਹਿਲੇ ਸੂਏ ਚ ਹੋਇਆ ਦੁੱਧ ਦਾ ਵੀਰ ਜੀ।
ਹਾਂ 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 ਅੱਛਾ ਜੀ, 10 9.5 ਕਿਲੋ।
ਹਾਂਜੀ, 9.5 ਕਿਲੋ ਵੀਰ ਜੀ ਪੱਕਾ ਚੋਇਆ ਵਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 9.5 ਕਿਲੋ ਵੀਰ ਨੇ ਨਿਸ਼ਾਨ ਸਾਹਿਬ ਦੇ ਚਵਾਈ ਕੀਤੀ ਆ ਤੇ ਪਹਿਲੇ ਸੂਏ 9.5 ਕਿਲੋ ਦੀ ਚਵਾਈ ਆ। ਬੇਸ਼ੱਕ ਅੱਗੇ ਹੁਣ ਦੋਸਤੋ ਆਪਦੀ ਖੇਚਲ ਆ, ਮਿਹਨਤ ਆ।
ਆਪਾਂ ਜ਼ਿਆਦਾ ਨਹੀਂ ਆਂਦੇ, 11 11 12 ਕਿਲੋ ਦਾ ਦੁੱਧ ਵੀਰ ਜੀ ਰਮਾਨ ਨਾਲ ਭਰੂਗੀ। ਅੱਜ ਚੌਥਾ ਦਿਨ ਆ, 9 8 9 ਕਿਲੋ ਐ ਖੁੱਲਾ ਡੁੱਲਾ ਰਮਾਨ ਨਾਲ ਹੈਗਾ ਵੀਰ ਜੀ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਇਹ ਵੀਰਾਂ ਦਾ ਵੀ ਝੋਟੀ ਨੂੰ ਦੁੱਧ ਭਰਨਾ ਚਾਹੀਦਾ। ਬਾਕੀ ਥਣ ਚੱਡੇ ਦੀ ਸੁਥਰੀ ਆ, ਸਾਫ਼ ਆ ਬਿਲਕੁਲ ਆ ਤੁਹਾਡੇ ਸਾਹਮਣੇ। ਆ ਲਓ ਜੀ, ਠੀਕ ਆ। ਤੇ ਚੰਗੀ ਆ ਝੋਟੀ ਜਿੰਨੀ ਵੀ ਆ। ਹਾਈਟ ਕੱਦ ਇੱਕ ਵਾਰੀ ਜ਼ਿਕਰ ਕਰਦੀ ਆ, ਮੀਡੀਅਮ ਵੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਮੀਡੀਅਮ ਹਾਈਟ ਦੇ ਵਿੱਚ ਆ। ਬਾਕੀ ਨਵਾਂ ਪਸ਼ੂ ਮੈਂ ਪਹਿਲਾਂ ਜ਼ਿਕਰ ਕਰਤਾ ਦੋਸਤੋ, ਨਵਾਂ ਨਵਾਂ ਹੀ ਹੁੰਦਾ।
ਬਾਕੀ ਸਫਾਈ ਸੂਈ ਵੀਰ ਜੀ ਚੰਗੀ ਝੋਟੀ ਥੱਲੇ। ਹਾਂਜੀ,
ਬਿਲਕੁਲ ਜੀ, ਕੋਈ ਸ਼ੱਕ ਨਹੀਂਗਾ। ਤੇ ਕੀ ਮੁੱਲ ਰਹੂਗਾ ਇਹਦਾ?
80,000 ਦੀ ਵੇਚਦੀ ਹੈ ਵੀਰ ਜੀ, 80,000 ਦੀ ਵੇਚਦੀ ਮੈਂ ਦੇਣਾ।
ਹੈ ਨਹੀਂ, ਕੋਈ ਵੇਚ ਲਓ ਭਾਈ, ਵੇਚਣੀ ਚਾਹੀਦੀ ਆ, ਕੋਈ ਡਰ ਥੋੜੀ ਆ ਵੇਚਣ ਦਾ।
ਹਾਂਜੀ ਹਾਂਜੀ, 75,000 ਦੀ ਦੇ ਦਈਏ ਵੀਰ ਜੀ।
ਦੱਸੋ ਆਪਣਾ ਕਿੱਥੋਂ ਕੁ ਤੱਕ ਭੈਣ ਭਰਾਵਾਂ ਨੂੰ ਹਾਂ ਨਾ? 75 ਦੀ ਕਸਰਾਂ ਕੁਸਰਾਂ ਕੱਢ ਕੇ ਗੱਲ ਕਰ ਲਈਏ ਹੈ।
ਹਾਂਜੀ ਹਾਂਜੀ, ਕਸਰਾਂ ਕੁਸਰਾਂ ਕੱਢ ਕੇ ਵੀਰ ਜੀ ਆਖਿਆ ਵਾ।
ਠੀਕ ਹੈ ਜੀ।
ਹਾਂਜੀ, ਥੋੜਾ ਬੜਾ ਮੌਕੇ ਤੇ ਮਾਨਤਾਨ ਕਰ ਦਾਂਗੇ, ਮਤਲਬ ਜ਼ਿਆਦਾ ਨਹੀਂ ਹੋਣਾ, ਝੋਟੀ ਖਰੀ ਆ।
ਲਓ ਦੋਸਤੋ, ਹਾਂ ਠੀਕ ਹੈ ਜੀ, 75,000।
ਹਾਂਜੀ, ਆਪਾਂ ਹਾਂਜੀ 75,000 ਚ ਥੋੜਾ ਬੜਾ ਮਾਨਤਾਨ ਕਰਾਂਗੇ ਵੀਰ ਜੀ।
ਠੀਕ। ਲਓ ਜੀ, 75,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਣ ਤਾਨ ਹੋ ਜਾਊਗਾ, ਠੀਕ ਆ। ਝੋਟੀ ਚੰਗੀ ਆ।
ਆਪਾਂ ਜ਼ਿਆਦਾ ਨਹੀਂ ਆਂਦੇ, ਦੁੱਧ 11 12 ਕਿਲੋ ਤੇ ਦੁੱਧ ਰਮਾਨ ਨਾਲ ਭਰ ਦੇਣਾ ਵੀਰ ਜੀ। ਚੌਥੇ ਦਿਨ ਦੇ ਵਿੱਚ 8 9 ਕਿਲੋ ਐ ਖੁੱਲਾ ਡੁੱਲਾ ਹੈਗਾ ਲੀਟਰਾਂ ਵਾਲਾ।
ਠੀਕ ਆ ਜੀ, ਠੀਕ ਆ।
ਹਾਂਜੀ
ਓਕੇ ਭਰਾ ਜੀ। ਲਓ ਵੀ ਅਗਲੇ ਪਾਸੇ ਦੋਸਤੋ ਤੋਕੜ ਵਹਿੜਾਂ ਨੇ, ਦੋਵੇਂ ਜੋੜੀ ਆ ਤੋਕੜ ਵਹਿੜਾਂ ਦੀ। ਤੇ ਨਿਸ਼ਾਨ ਇਹਨਾਂ ਨੂੰ ਸਮਾਂ ਕਿੰਨਾ ਕਿੰਨਾ ਦੋਨੋਂ ਹੋ ਗਿਆ ਸੂਈਆਂ ਨੂੰ?
ਵੀਰ ਜੀ, ਕੋਈ 2.5 ਮਹੀਨੇ ਲਾ ਲੇ, 3 ਲਾ ਲੇ, ਆਪੋ ਆਪਣੀ ਸਮਝਿਆ ਵੀਰ ਜੀ।
ਹਾਂ, ਦੋਵੇਂ ਢਾਈ ਢਾਈ ਤਿੰਨ,
ਆਪਾਂ ਦੁੱਧ ਆਪਾਂ ਚਵਾਉਣਾ ਬਸ 9 ਕਿਲੋ।
ਢਾਈ ਤਿੰਨ ਤਿੰਨ ਮਹੀਨੇ ਦੀਆਂ ਸੂਈਆਂ ਦੋਵੇਂ।
ਹਾਂਜੀ ਹਾਂਜੀ,
ਠੀਕ ਆ। ਤੇ ਦੁੱਧ ਇਹਨਾਂ ਥੱਲੇ ਹੁਣ ਕਿੰਨਾ ਕਿੰਨਾ ਹੋਊਗਾ ਮੌਜੂਦ?
9 ਕਿਲੋ ਵੀਰ ਜੀ ਇਹਦੇ ਥੱਲੇ।
9 ਕਿਲੋ।
ਹਾਂਜੀ, ਚੱਲ ਸੂਆ ਦੂਜੇ ਵੀਰ ਜੀ।
ਤੇ ਸੂਆ ਦੂਜੇ ਚ ਸੂਈ ਆ? ਦੂਜਾ।
ਬਾਕੀ ਠੰਡੀ ਸੀਲ ਸਲਾਗਿਆ ਵੀਰ ਜੀ, ਕੁਛ ਨਹੀਂ ਆਂਦੀ ਵੀਰ ਜੀ।
ਲਓ ਜੀ, ਲਓ ਜੀ,
ਹਾਂ, ਜਿੱਦਾਂ ਮਰਜ਼ੀ ਹੱਥ ਹੁੱਥ ਫੇਰੀ ਜਾਓ ਇਹਨੂੰ। ਚਵਾਈ ਚੁਈ ਇੱਕ ਨੰਬਰ ਆ ਵੀਰ ਜੀ।
ਠੀਕ ਆ ਜੀ।
ਹਾਂਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਵੀਰ ਜੀ।
ਲੈ ਵੀਰ ਨਿਸ਼ਾਨ ਲਿਆਓ ਖੋਲ ਕੇ ਤੋਰ ਦਈਏ। ਤੇ ਦੂਜਾ ਸੂਆ ਦੋਸਤੋ, ਹੁਣ ਪ੍ਰੈਜ਼ੈਂਟ ਟਾਈਮ ਦੂਜਾ ਸੂਆ ਚੱਲ ਰਹੀ ਆ। ਤੇ ਸੂਈ ਨੂੰ ਕੋਈ 2.5 ਮਹੀਨੇ ਮੰਨ ਲਏ, 3 ਮੰਨ ਲਏ ਦੋਸਤੋ, ਠੀਕ ਆ ਜੀ। ਬਿਨਾਂ ਬੱਚੇ ਤੋਂ ਤੋਕੜ ਜਦੋਂ ਆਪਾਂ ਕਹਿ ਦਿੰਦੇ ਆ ਪਸ਼ੂ, ਹਰ ਕੋਈ ਵੀਰ ਆਪਦੀ ਵੰਡ ਆਪਦੀ ਸਮਝ ਵੇਖ ਸਕਦਾ। ਵੈਸੇ 9 ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ ਮੌਕੇ ਤੇ। ਚੋਣ ਚਾਣ ਇੱਕ ਨੰਬਰ ਆ, ਚਾਰੇ ਥਾਣਾ ਚਾਰੇ ਥਣ ਬਰਾਬਰ ਆ ਜੀ।
ਹਾਂਜੀ ਹਾਂਜੀ, ਬਰਾਬਰ ਵੀਰ ਜੀ, ਗਾੜਲੇ ਗਾੜ ਬਰਾਬਰ, ਮਗਰਲੇ ਮਗਰ ਬਰਾਬਰ ਆ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਚੋਣ ਬਰਾਬਰ ਆ। ਪਰ ਫਿਰ ਵੀ ਆਪਦੀ ਕੋਈ ਵੀਰ ਜਿਹਨੇ ਖਰੀਦਦਾਰ ਨੇ ਖਰੀਦਣੀ ਆ, ਵੀਡੀਓ ਕਾਲ ਤੇ ਦੂਰ ਨੇੜੇ ਘਰ ਕੋਈ ਆ ਸਕਦਾ ਤੇ ਆਪਦੇ ਦੋ ਡੰਗ ਚੋ ਕੇ ਆਪਦੀ ਤਸੱਲੀ ਕਰ ਲਈ, ਠੀਕ ਆ। ਆ ਲਓ ਜੀ,
ਚੱਲ ਚੱਲ ਚੱਲ।
ਲਓ ਵੀ ਭਰਾਵੋ, ਇਹ ਸੈਕਿੰਡ ਨੰਬਰ ਤੇ ਬੈਠ ਸੀ ਤੋਕੜ, ਠੀਕ ਆ। ਤੇ ਖਾਲੀ ਤੋਕੜ ਇੱਕ ਮੰਨ ਕੇ ਲੈ ਜਿਓ, ਗੱਭਣ ਤੱਕ ਇਹ ਹੋਣੀ ਨਹੀਂ ਕੋਈ ਵੀਰਵਾ ਜੀ।
ਗੱਬਨ ਨਹੀਂ ਹੋਏਗੀ ਵੀਰ ਜੀ, ਉਹ ਤਾਂ ਜਾਪਦੀ ਹੈਗੀ, ਮਤਲਬ ਮੈਨੂੰ ਡਾਊਟ ਜਾਂਦਾ, ਮਤਲਬ ਖੇਵੇਂ ਤੇ ਆ ਜਾਊਗੀ।
ਹਾਂ
ਜੇ ਆ ਗਈ ਤੇ ਆਪਾਂ ਕੱਲ ਤੱਕ ਰਹੀ ਜਾਂ ਪਰਸੋਂ ਤੱਕ ਰਹੀ ਟੀਕਾ ਭਰਾ ਦਾਂਗੇ, ਅੱਬਲ ਤੇ ਰਹਿੰਦੀ ਨਹੀਂ। ਆਪਾਂ ਮੁੱਲ ਵਿੱਚ ਜਾਇਜ਼ ਹੀ ਕਰਨੇ ਆ। ਹਾਂਜੀ, ਮੁੱਲ ਵੀਰ ਜੀ 25,000 ਕਰਦੇ ਆ, 21,500 ਦੀ ਦੇ ਦਾਂਗੇ।
ਹਾਂ, ਤੇ ਦੱਸ ਦਈਏ ਕਿੱਥੋਂ ਕੁ ਤੱਕ ਦੇ ਦਾਂਗੇ? ਹਾਂ ਹਾਂ, 21, 21.5 ਦੀ ਹੈ।
ਹਾਂਜੀ, ਬਾਕੀ ਥੋੜਾ ਬੜਾ ਮਾਨਤਾਨ ਕਰਾਂਗੇ, ਮਤਲਬ ਜ਼ਿਆਦਾ ਨਹੀਂ ਹੋਣਾ।
ਲਓ ਵੀ,
ਤੇ ਦੁੱਧ ਆਪਾਂ ਚਵਾ ਕੇ ਦੇਣਾ ਵਾ ਲੀਟਰਾਂ ਵਾਲਾ, ਗੱਲਾਂ ਨਾਲ ਨਹੀਂ ਵੀਰ ਜੀ ਆਪਾਂ ਕਹਿੰਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ, ਬਾਕੀ ਵੈੜ ਵੀ ਨਵੀਂ ਆ, ਸਾਫ ਸੁਥਰੀ ਆ।
ਲਓ ਵੀ ਦੋਸਤੋ, 9 ਕਿਲੋ ਦੁੱਧ, 9 ਕਿਲੋ ਦੁੱਧ 21,500 ਦੇ ਵਿੱਚ ਮਿਲ ਜੂਗੀ। ਬੂਥੀ ਬਾਥੀ ਵੇਖੋ ਤੁਸੀਂ, ਆਹ ਲਓ, ਠੀਕ ਆ ਜੀ। ਫੇਸ ਫੂਸ ਚੰਗਾ ਤੇ ਭੋਡੀ ਆ, ਘੋਨੀ ਆ, ਠੀਕ ਹੈ, ਸਿੰਗ ਸੁੰਗ ਤੋਂ ਬਿਨਾ। ਤੇ ਅਗਲੀ ਜਿਹੜੀ ਆਪਣੇ ਕੋਲ ਤੀਸਰੇ ਨੰਬਰ ਤੇ ਤੀਜਾ, ਇਹ ਵੀ ਤੋਕੜੀ ਆ ਨਿਸ਼ਾਨ ਸਿਆ, ਤੋਕੜੀ ਆ, ਤੀਜਾ ਸੂਆ ਤੇ ਸਮਾਂ ਇਹਦਾ ਵੀ ਇਹਨਾਂ ਹੀ ਬਰਾਬਰ ਹੀ।
ਆ ਵੀਰ ਜੀ ਤੀਜਾ ਸੂਆ ਵੀਰ ਜੀ। ਹਾਂ ਹਾਂਜੀ, ਤੋਕੜੀ ਆ ਵੀਰ ਜੀ। ਹਾਂਜੀ ਵੀਰ ਜੀ, ਇੰਨਾ ਹੀ ਆ।
ਲਓ ਜੀ,
ਇਹਨੇ ਉਹਦਾ ਚਿੱਟਾ ਜਿਹਾ ਮਤਲਬ ਮੋਟਾ ਜਿਹਾ ਹੱਟ ਮਾਰਿਆ ਵਾ।
ਹਾਂ
ਇਹ ਨਹੀਂ ਹੁਣ ਘਰ ਵਾਲਿਆਂ ਨੂੰ ਮੈਂ ਪੁੱਛਿਆ ਨਹੀਂ ਕਿੰਨੇ ਚਿਰ ਦੀ ਸੂਈ ਜਾਂ ਕਿੱਦਾਂ ਕਿੱਦਾਂ ਨਹੀਂ। ਬਾਕੀ ਜੇ ਇਹਦੇ ਗੱਭਣ ਹੋਈ ਥੋੜੇ ਟਾਈਮ 'ਚ ਪਤਾ ਲੱਗ ਜੂ, ਜੇ ਖੇਵੇਂ ਤੇ ਹੋਈ ਤਾਂ ਵੀ ਪਤਾ ਲੱਗ ਜੂਗਾ।
ਠੀਕ ਆ ਜੀ, ਠੀਕ ਆ।
ਹਾਂਜੀ, ਤੇ ਦੁੱਧ ਇਹਦੇ ਥੱਲੇ 11 ਕਿਲੋ ਜੋ।
11 ਕਿਲੋ, ਠੀਕ ਆ।
ਹਾਂਜੀ, ਚੋਣ ਨੰਬਰ 1 ਨੰਬਰ ਆ ਵੀਰ ਜੀ।
ਚੋਣ ਚਾਣ ਕਿਵੇਂ ਚੌਂ ਥਣਾਂ ਦੀ?
ਤੇ ਉਰਲਾ ਥਾਣਿਆ ਜਿਹੜਾ ਉਲਟ ਬਹਿਣ ਵਾਲੀ ਦਾ ਉਹ ਅੱਧਾ ਚੱਲਦਾ ਜੋ, ਭਾਵੇਂ ਤਿਲ ਕਰਕੇ ਸੌਦਾ ਕਰ ਲਿਓ ਤੇ ਭਾਵੇਂ ਅੱਧਾ ਕਰਕੇ ਸੌਦਾ ਕਰ ਲਿਓ, ਚੱਲਦਾ ਅੱਧਾ ਜੋ ਵੀਰ ਜੀ।
ਅੱਛਾ, ਹਾਂ, ਅੱਧਾ, ਅੱਛਾ, ਅੱਧਾ ਮਤਲਬ ਕਿ ਦੁੱਧ ਪੂਰਾ ਬਾਹਰ ਆਉਂਦਾ ਜ਼ਰੂਰ ਉਹਦੇ ਚ।
ਹਾਂ, ਆਉਂਦਾ ਜ਼ਰੂਰ ਆ, ਮਤਲਬ ਅੱਧਾ ਚੱਲਦਾ ਵਾ, ਗੱਲ ਕਰੀ ਆ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬੇਸ਼ੱਕ ਜਿੰਨੇ ਚਿਰ ਚੈੱਕ ਪਾਸ ਵਿੱਚ ਨਹੀਂ ਆਉਂਦੀ, ਕੋਈ ਵੀਰ ਤੋਕੜ ਮੰਨ ਕੇ ਸੌਦਾ ਕਰ ਲੇ ਇਕੱਲਾ। ਤੇ ਉਲਟ ਬਹਿਣੀ ਵਾਲਾ ਜਿਹੜਾ ਮਗਰਲਾ ਥਾਣ ਹੈ, ਮਗਰਲਾ ਅੱਧਾ ਚੱਲਦਾ, ਠੀਕ ਆ ਜੀ।
ਬਾਕੀ ਠੰਡੀ ਸੀਲਸ ਲੱਗ ਗਿਆ, ਕੁਛ ਨਹੀਂ ਆਂਦੀ ਵੀਰ ਜੀ।
ਹਾਂ
ਹਾਂ, ਤੇ ਆਹ ਜਿਹੜਾ ਥਾਣਿਆ ਨਾ ਅੱਧਾ ਚੱਲਦਾ ਜੋ, ਕਿਉਂਕਿ ਭਾਵੇਂ ਤਿਲ ਕਰਕੇ ਸੌਦਾ ਕਰ ਲੇ ਤੇ ਭਾਵੇਂ ਅੱਧਾ ਕਰਕੇ ਸੌਦਾ ਕਰ ਲੇ।
ਬਿਲਕੁਲ ਜੀ।
ਹਾਂ,
ਲਿਆਓ ਵੀਰ ਨਿਸ਼ਾਨ। ਤੇ 11 ਕਿਲੋ ਦੋਸਤੋ ਦੁੱਧ ਆ ਇਸ ਵੈੜ ਦੇ ਥੱਲੇ, ਤੇ ਮਿਲਦੀਆਂ ਪਹਾੜੇ ਭੂੜੇ ਦੀ ਆ, ਕਿਉਂਕਿ ਤੋਕੜ ਵੈੜਾਂ ਨੇ।
ਪਹਾੜੇ ਦੇ ਪਹਾੜੇ ਦੇ ਵੀਰ ਜੀ, ਐਦਾਂ ਸਾਫ ਸੁਥਰੀਆਂ ਵੀਰ ਜੀ ਵੈੜਾਂ।
ਹਾਂ ਹਾਂ, ਲਓ ਜੀ, ਤੀਜਾ ਸੂਆ ਹੁਣ ਮੌਕੇ ਤੇ ਜਿਹੜਾ ਹੁਣ ਸੂਈ ਹੈ ਦੋਸਤੋ, ਤੀਜਾ ਸੂਆ ਚੱਲ ਰਿਹਾ ਪ੍ਰੈਜ਼ੈਂਟ ਟਾਈਮ, ਠੀਕ ਆ। ਤੇ 11 ਕਿਲੋ ਦੁੱਧ ਉਲਟ ਬਹਿਣੀ ਵਾਲਾ ਮਗਰਲੇ ਥਾਣੋਂ ਵੀਰਾਂ ਦਾ ਬੇਸ਼ੱਕ ਕੋਈ ਤਿਲ ਸਮਝ ਕੇ ਵੀ ਸੌਦਾ ਕਰ ਲਿਓ, ਅਦਰਵਾਈਜ਼ ਥੋੜਾ ਬਹੁਤਾ ਦੁੱਧ ਆਉਂਦਾ ਹੈ, ਚੱਲਦਾ ਜ਼ਰੂਰ ਆ, ਧਾਰਾਂ ਆਉਂਦੀਆਂ ਨੇ।
ਨਹੀਂ ਚੱਲਦਾ ਅੱਧਾ ਜ਼ਰੂਰ ਹੈ ਵੀਰ ਜੀ, ਅੱਧਾ ਥਾਣਾ ਆ ਪੂਰਾ ਫੁੱਲ ਵਰਦਾ ਵਾ। ਤੇ ਕਿਸੇ ਵੇਲੇ ਕਿਸੇ ਵੀਰ ਨੂੰ ਡਾਊਟ ਹੁੰਦਾ ਨਾ, ਮਤਲਬ ਚੱਲਦਾ ਨਾ ਹੋਵੇ, ਆਪਾਂ ਉਹ ਤਾਂ ਕਰਕੇ ਕਹਿੰਦੇ ਆ।
ਹਾਂ ਹੂੰ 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 ਲੈ ਵੀ
ਹਾਂਜੀ, ਬਾਕੀ ਵੈੜ ਸਾਫ ਸੁਥਰੀ ਆ, ਕੋਈ ਖੂੰਜੀ ਨਹੀਂ ਕਿਸੇ ਬੰਨੇ ਵੀ, ਰਾਜੀ ਆ ਪੂਰੀ।
ਨਿੱਗਰ ਵੱਡੀ ਵੱਡੀਆਂ ਵਹਿੜਾਂ ਚ ਆ ਗਈ।
ਹਾਂਜੀ ਹਾਂਜੀ, ਬੇਲ ਬੂਲ ਵੀ ਚੰਗੀ ਲੰਮੀ ਆ।
ਲਓ ਵੀ, ਲਓ ਜੀ। ਸੋ ਲੰਬਾਈ ਉਚਾਈ ਪੂਰੀ ਹੈ ਦੋਸਤੋ ਵਹਿੜ ਦੀ। ਦੁੱਧ ਤੁਹਾਨੂੰ ਪ੍ਰੋਪਰ ਦੱਸ ਹੀ ਦਿੱਤਾ ਵੀ ਜਿੰਨਾ ਹੁਣ ਮੌਕੇ ਤੇ ਹਾਜ਼ਰ ਆ।
ਡਰੀ ਆ ਉਹ, ਡਰੀ ਜਾਂਦੀਆਂ ਜੋ। ਚੱਲ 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 ਚੱਲ।
ਠੀਕ ਹੈ ਜੀ, ਠੀਕ ਹੈ।
ਇਹ ਵੀ ਦੇ ਦਈਏ 25,000 ਦੀ।
ਦੱਸ ਦਈਏ ਕੀ ਮੁੱਲ ਆ ਜੀ?
ਮੁੱਲ ਇਹਦਾ 25,000 ਕਰਦੇ ਆ, ਇਹ 20,000 ਦੀ ਦੇ ਦਾਂਗੇ ਵੀਰ ਜੀ।
ਆਹ 20 ਦੀ।
ਹਾਂਜੀ ਹਾਂਜੀ, ਦੁੱਧ ਨਹੀਂ ਨਹੀਂ ਵੀਰ ਜੀ, 11 ਆਖਿਆ ਤੇ 11 ਹੀ ਨਿਕਲੂ, 11 ਤੋਂ 12 ਆ ਜਾਊਗਾ, ਮਤਲਬ ਪਾਈਆ ਖੰਡ ਵੀ ਨਹੀਂ ਘਟਦਾ ਵੀਰ ਜੀ।
ਠੀਕ ਹੈ ਜੀ। ਬਾਕੀ ਦੁੱਧ 11 ਕਿਲੋ, 11 ਕਿਲੋ ਕੋਈ 10 ਕਿਲੋ ਮੰਨ ਕੇ ਲੈ ਜੇ। ਹਾਂ, ਅੱਛਾ ਜੀ।
ਹਾਂਜੀ,
ਨਹੀਂ, ਮੈਂ ਕਿਹਾ ਨਹੀਂ ਤੇ ਚੱਲਣ ਡਿਆ ਨਾ ਕੰਮ ਵੀ 11 ਕਿਲੋ ਤੇ 10 ਮੰਨ ਕੇ ਲੈ ਜਿਓ।
ਨਹੀਂ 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 ਨਹੀਂ, 10 ਮੰਨ ਕੇ ਨਹੀਂ ਵੀਰ ਜੀ, ਪਾਈਆ ਖੰਡ ਵੀ ਨਹੀਂ ਘਟਦਾ, ਵੱਧ ਜਾਊਗਾ।
ਹਾਂ, ਅੱਛਾ, 11 ਕਿਲੋ ਹੋਊਗਾ ਹਨਾ।
ਹਾਂਜੀ ਹਾਂ, 11 ਕਿਲੋ ਤਾਂ ਬਾਹਰ ਹੋਊਗਾ। ਆਪਾਂ ਦੁੱਧ ਥੋੜਾ ਥੋੜਾ ਘੱਟ ਹੀ ਦੱਸਣ ਦੇ ਆ, ਕਿਉਂਕਿ ਵੀਰ ਭਰਾ ਜ਼ਿਆਦੇ ਆਪਣੇ ਤੋਂ ਆਨਲਾਈਨ ਹੀ ਖੜਦੇ ਆ।
20,000 ਚੋਂ ਕਿੰਨਾ ਹੋ ਜੂ ਮਾਨਤਾਨ?
20, ਮੈਂ 25,000 ਮੁੱਲ ਕੀਤਾ ਹੈ ਜੀ।
ਅੱਛਾ ਜੀ,
ਚਲੋ ਕੋਈ ਨਹੀਂ, ਕਰਦਾ ਥੋੜਾ ਬੜਾ ਮਾਨਤਨ ਕਰ ਦਾਂਗੇ। ਦੁੱਧ ਪੂਰਾ ਵੈੜ ਦੇ ਥੱਲੇ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਡਿਮਾਂਡ ਕੁਛ ਵੀ ਹੈ, 20 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਇਹੋ ਜਿਹੀ ਤਾਂ ਮੈਂ ਘਰੇ ਟਕਾਈ ਹੋਵੇ ਤੇ 60 ਰੁਪਏ ਕਿਲੋ ਦੁੱਧ ਜਾਂਦਾ ਵਾ, ਤੇ ਇਹਦੇ ਨੂੰ ਮੈਂ ਊਂ ਪੈਸੇ ਪੂਰੇ ਕਰ ਸਕਦਾ। ਤੁਹਾਨੂੰ ਵੀ ਪਤਾ 11 ਕਿਲੋ ਦੁੱਧ ਬੜਾ ਹੁੰਦਾ ਵਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਫਿਲਹਾਲ ਇਹ ਵਹਿੜਾਂ ਸੀਗੀਆਂ ਦੋਵੇਂ ਤੋਕੜ, ਤੇ ਜਿਹੜੇ ਵੀਰ ਨੂੰ ਪਸੰਦ ਆਉਣਗੀਆਂ, ਜਚਣਗੀਆਂ, ਸੌਦਾ ਤੁਸੀਂ ਕਰ ਲਿਓ। ਤੇ ਅੱਗੇ ਇੱਕ ਵਹਿੜ ਦਿਖਾਉਣੇ ਤੁਹਾਨੂੰ, ਜਰਸੀ ਕ੍ਰਾਸ ਆ ਗਈ ਜੀ।
ਹਾਂਜੀ ਵੀਰ ਜੀ, ਇਹ 20 ਦਿਨਾਂ ਦੀ ਸੂਈ, 20 22 ਦਿਨਾਂ ਦੀ, ਇਹਦੇ ਮਗਰ ਜੋ ਵੱਛੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਬਾਹਰ ਵਿਖਾ ਦਿੰਦੇ, 11 ਕਿਲੋ ਇਹਦੇ ਥੱਲੇ ਦੁੱਧ ਨੈਟ ਪੱਕਾ।
20-22 ਦਿਨਾਂ ਦੀ ਸੂਈ ਆ, ਦੁੱਧ 11 ਕਿਲੋ, ਸੂਆ ਦੂਜਾ ਹੀ ਸੂਈ ਆ।
ਹਾਂਜੀ, 11 ਕਿਲੋ ਵੀਰ ਜੀ, ਸੂਆ ਦੂਜਾ, ਬਾਕੀ ਸਾਫ ਸੁਥਰੀ ਵੀਰ ਜੀ।
ਲਓ ਜੀ, ਮਗਰ ਬੱਚੀ ਇਹਦੇ।
ਹਾਂਜੀ, ਵੱਛੀ ਵੱਛੀ ਵੀਰ ਜੀ,
ਲਓ ਜੀ, ਮਗਰ ਵੀ ਬੱਚੀ ਆ, 20 22 20 ਕੁ ਦਿਨਾਂ ਦੀ ਸੂਈ, ਠੀਕ ਆ। 11 ਕਿਲੋ ਦੁੱਧ ਆ। ਤੇ ਟਾਈਮ ਤੁਹਾਨੂੰ ਆਪਾਂ ਹੁਣ ਨੋਟ ਕਰਾਤਾ, ਮਾਰਨਿੰਗ 5:30 ਤੋਂ 5:30 ਚਵਾਈ ਦਾ ਸਮਾਂ ਆ। ਤੇ 11 ਕਿਲੋ ਦੁੱਧ ਆ ਇਸ ਵੈੜ ਦੇ ਥੱਲੇ, ਕ੍ਰੋਸ ਅੰਗ ਦੇ ਵਿੱਚ ਆ, ਕੋਈ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ ਆ, ਠੀਕ ਆ। ਤੇ ਬਾਕੀ ਕੱਦ ਕੁੱਦ ਨਾਰਮਲ ਜਿਹੜਾ ਆਪਾਂ ਦੇਖਦੇ ਆ ਇੱਕ ਜਰਸੀ ਪੰਜਾਬ ਵਾਲੀ ਜਿਹੜੀ ਦੋਸਤੋ, ਉਹਦਾ ਕੱਦ ਕੋਈ ਵੀਰ ਮੰਨ ਲੇ, ਮੀਡੀਅਮ ਜੀ ਹਾਈਟ ਆ।
ਕੁਛ ਨਹੀਂ ਆਂਦੀ ਵੀਰ ਜੀ, ਉਹਦਾ ਸਾਫ ਸੁਥਰੀ ਆ। ਹਾਂ, ਆਹ ਮਾੜੇ ਜਿਹੇ ਉਦਾਂ ਬੱਚੇ ਜੇ ਹੈਗੇ ਜੇ ਨਹੀਂ ਪਰ ਚੱਲਦੇ।
ਬਾਕੀ ਬੱਚੇ ਲੱਗੇ ਮਗਰ, ਬੱਚੇ ਆ ਮਗਰ ਛੋਟੇ ਛੋਟੇ, ਚਲੋ ਕੋਈ ਗੱਲ ਨਹੀਂ ਜੀ, ਠੀਕ ਆ।
ਹਾਂ, ਉਹ ਨਹੀਂ ਚੱਲਦੇ ਪਰ।
ਬਾਕੀ ਥਾਣ ਪ੍ਰੋਪਰ ਚਾਰੇ ਵਰਦੇ ਆ ਤੇ ਚਾਰੇ ਚਾਲੂ ਆ ਦੋਸਤੋ ਥਣ, ਠੀਕ ਆ।
ਹਾਂ, ਚਾਰੇ ਵਰਦੇ ਵੀਰ ਜੀ, ਇੱਕ ਨੰਬਰ ਆ। ਬਾਕੀ ਫੇਸ ਕੁਆਲਿਟੀ ਵੇਖ ਲਓ।
ਆ ਲਓ ਜੀ,
ਆ ਜਾ ਆ ਜਾ ਆ ਜਾ, ਕੁਛ ਨਹੀਂ ਆਂਦੇ।
ਠੀਕ ਆ। ਸੋ ਬੱਚੇ ਦੇ ਲੈ ਕੇ ਬਾਹਰ ਜਾਂਦੀ ਆ ਦੋਸਤੋ, ਬੱਚਾ ਵੀ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੰਦੇ ਆ। ਮਗਰ ਬੱਚੀ ਆ ਫੀਮੇਲ।
ਇਹ ਝਾਂਜਰਾਂ ਵੀ ਉਹਨੂੰ ਘਰ ਵਾਲਿਆਂ ਨੇ ਪਾਈਆਂ ਇਹਨੂੰ।
ਅੱਛਾ ਜੀ, ਲੈ ਠੀਕ ਆ ਜੀ।
ਹਾਂ, ਆਹ ਇਹਦਾ ਬੱਚਾ ਜੋ, ਵੱਛੀ ਜੋ।
ਆ ਮਗਰ ਬੱਚਾ, ਬੱਚੀ ਆ ਫੀਮੇਲ ਕਾਫ। ਆ ਲਓ ਜੀ, ਠੀਕ ਆ। ਬੱਚੀ ਵੀ ਚੰਗੀ ਆ, ਨਿੱਗਰ ਆ ਤੇ ਪਲੀ ਪਲਾਈ ਪੂਰੀ ਮਗਰ ਬੱਚੀ ਆ, ਠੀਕ ਆ ਜੀ। ਸੋਹਣੀ ਆ ਬੱਚੀ, ਆਪ ਵੀ ਬੈੜ ਚੰਗੀ ਆ। ਤਕਰੀਬਨ ਹੁਣ 11 ਕਿਲੋ ਜਿਹੜਾ ਦੁੱਧ ਦੋਸਤੋ ਹੁਣ ਇਹਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋਣਾ ਆਣ ਕੇ। ਤੇ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਈਏ ਆਪਾਂ। ਆ ਲੈ, ਆ ਲੈ।
ਬਸ ਕੁਛ ਨਹੀਂ ਆਂਦੇ, ਆ ਜਾ।
ਕੁਛ ਨਹੀਂ ਆਂਦੇ।
ਠੀਕ ਹੈ ਜੀ, ਠੀਕ ਆ ਵੀ ਨਿਸ਼ਾਨ।
ਇੱਧਰ ਹੀ ਮਾੜਾ ਧਿਆਨ ਮਾਰਦੇ, ਆਪਣਾ ਡੌਗ ਦਾ ਵੀ ਕੰਮ ਹੈਗਾ ਇਹਨਾਂ ਨੇ।
ਅੱਛਾ, ਨਾਲ ਡੌਗ ਕੈਨਲ ਦਾ ਵੀ ਬਾਟ ਹੈ, ਲੈਬਰਾਡੋਰ ਹੈ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਠੀਕ ਹੈ ਜੀ, ਲੈਬਰਾਡੋਰ ਲੈਬਰੇ ਦਾ ਜਿਹੜਾ ਦੋਸਤੋ ਨਾਲ ਦੀ ਨਾਲ ਕੰਮ ਹੈਗਾ, ਕੈਨਲ ਹੈਗਾ ਵੀਰ ਉਹਨਾਂ ਦੇ ਕੋਲ, ਸਟੱਡ ਫਾਰਮ ਆ, ਠੀਕ ਹੈ।
ਹਰ ਇੱਕ ਪੱਪੀ ਮਿਲੂਗਾ ਵੀਰ ਜੀ ਜਿਹੜਾ।
ਸਟੱਡ ਸਰਵਿਸ ਵੀ ਜਿਹੜੀ ਅਵੇਲੇਬਲ ਹੈਗੀ ਆ।
ਹਾਂਜੀ ਹਾਂਜੀ,
ਕਿਸੇ ਵੀਰ ਨੇ ਮੀਟਿੰਗ ਕਰਾਉਣੀ ਆ ਦੋਸਤੋ, ਡੌਗ ਵੀ ਜਿਹੜੇ ਅਵੇਲੇਬਲ ਹੈਗੇ ਨੇ, ਠੀਕ ਹੈ ਜੀ। ਲੈਬਰੇ ਤੇ ਡੌਗ ਆ, ਫੀਮੇਲ ਕੋਈ ਵੀਰ ਲਿਆ ਕੇ ਮੀਟਿੰਗ ਕਰਵਾ ਸਕਦਾ, ਠੀਕ ਹੈ। ਜੋ ਵੀ ਫੈਸਿਲਿਟੀ ਅਵੇਲੇਬਲ ਹੈਗੀ ਆ ਬਿਲਕੁਲ ਤੁਹਾਡੇ ਸਾਹਮਣੇ। ਡੌਗ ਵੀ 3 ਤੋਂ 4 ਡੌਗ ਆ, ਵੱਖੋ ਵੱਖਰੇ ਕਲਰ ਦੇ ਵਿੱਚ ਆ, ਬਲੈਕ ਦੇ ਵਿੱਚ, ਚਾਕਲੇਟ ਕਲਰ ਦੇ ਵਿੱਚ, ਗੋਲਡਨ ਦੇ ਵਿੱਚ, ਵਾਈਟ ਦੇ ਵਿੱਚ, ਜਿਹੋ ਜਿਹੇ ਕਲਰ ਦੀ ਵੀ ਦੋਸਤੋ ਕੋਈ ਵੀਰ ਸਰਵਿਸ ਲੈਣਾ ਚਾਹੁੰਦਾ ਆਪਣੀ ਫੀਮੇਲ ਡੌਗ ਦੇ ਉੱਪਰ, ਤੁਸੀਂ ਲੈ ਸਕਦੇ ਜੀ। ਨੰਬਰ ਬਿਲਕੁਲ ਸਕਰੀਨ ਤੇ ਵੀ ਚੱਲ ਰਹੇ ਆ, ਠੀਕ ਹੈ ਜੀ। ਇਹ ਵੀ ਸੁਵਿਧਾ ਜਿਹੜੀ ਅਵੇਲੇਬਲ ਹੈਗੀ ਆ ਵੀਰ ਨਿਸ਼ਾਨ ਸਿੰਘ ਉਹਨਾਂ ਦੇ ਕੋਲ, ਤੇ ਜੋ ਵੀ ਫੀਸ ਬਣਦੀ ਉਹ ਮੌਕੇ ਤੇ ਤੁਸੀਂ ਡੀਲ ਕਰ ਲਿਓ ਮੀਟਿੰਗ ਦੀ, ਠੀਕ ਹੈ ਜੀ। ਜਿਵੇਂ ਹੋਊਗਾ ਉਵੇਂ ਮੌਕੇ ਤੇ ਤੈਅ ਹੋ ਜਾਊਗਾ। ਸੋ ਬਾਕੀ ਵਹਿੜ ਦੋਸਤੋ ਤੁਹਾਨੂੰ ਆਪਾਂ ਦਿਖਾਤੀ ਆ, ਵਹਿੜ ਚੰਗੀ ਆ ਤੇ ਤਾਜ਼ੀ ਸੂਈ ਸਵਾਈ,
ਉਹ ਤਾਂ ਖੋਲੇ ਨਾ ਤਾਂ ਕਰਕੇ ਥੋੜੀਆਂ ਜਿਹੀਆਂ ਨੂੰ ਇਕੱਠੀਆਂ ਜਿਹੀਆਂ ਹੋਈ ਜਾਂਦੀਆਂ। ਚੱਲ ਕਰਮ ਵਾਲੀਏ, ਚੱਲ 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 ਪਰਾਂ ਚੱਲ।
ਠੀਕ ਹੈ ਜੀ। ਠੀਕ ਹੈ ਜੀ। ਫਿਲਹਾਲ ਹੁਣ ਮੌਕੇ ਤੇ ਜਿਹੜਾ ਦੋਸਤੋ ਅੱਜ ਰੇਟ ਹੋਊਗਾ ਉਹ ਪੁੱਛ ਲੈਂਦੇ ਆ, ਬਾਕੀ ਥੋੜਾ ਬਹੁਤਾ ਜੋ ਅਪ ਡਾਊਨ ਹੋਇਆ ਉਹ ਸਾਰੇ ਵੀਰ ਤੁਸੀਂ ਕੰਟੈਕਟ ਕਰ ਲਿਓ। ਤੇ ਕੀ ਮੁੱਲ ਰਹੂਗਾ ਨਿਸ਼ਾਨ ਦਾ?
40,000 ਕਰ ਲਈਏ ਵੀਰ ਜੀ ਮੁੱਲ, 40,000।
ਹੈ ਆ ਕਰਨ ਨੂੰ ਜੋ ਮਰਜ਼ੀ ਕਰ ਲਓ, ਤੁਹਾਨੂੰ ਦੱਸਿਆ ਵੀ ਖੁੱਲੀਆਂ ਛੋਟਾਂ। ਬਾਕੀ ਚਲੋ ਜਿੱਥੋਂ ਤੱਕ ਆਪਣੇ ਭੈਣ ਭਰਾ ਦੇ ਸਮਝ ਆਉਂਦੀ ਉੱਥੋਂ ਤੱਕ ਮਾਨਤਾਨ ਵੀ ਜ਼ਰੂਰ ਕਰ ਦਿਓ ਆਪ।
ਹਾਂਜੀ, 35,000 ਦੇ ਦੇਣਗੇ ਵੀਰ ਜੀ।
ਹਾਂ ਨਾ ਹੀ
ਕੋਈ ਨਹੀਂ, ਥੋੜਾ ਬੜਾ ਛੋਟ ਛੱਪਾ ਕਰਦਾ, ਜ਼ਿਆਦਾ ਨਹੀਂ ਹੋਣਾ। ਮਤਲਬ ਆਪਾਂ ਥੋੜਾ ਬੜਾ ਹੀ ਨਫਾ ਰੱਖਿਆ, ਆਪਾਂ ਜ਼ਿਆਦਾ ਨਹੀਂ ਰੱਖਿਆ, ਕਿਉਂਕਿ 5-6 5 ਪਸ਼ੂ ਪੈਣੇ ਆ, 2-2 3-3 ਹਜ਼ਾਰ ਵੀ ਨਫਾ ਆਏਗਾ, ਆਪਣੇ ਕਸਰ ਨਿਕਲ ਜਾਣੀ ਹੈ ਜੀ।
ਆਹ ਹਾਂ ਹਾਂ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ, 35,000।
35,000, 35,000 ਚ ਛੋਟ ਛੱਪਾ ਹੈ।
ਹਾਂਜੀ, ਥੋੜਾ ਬੜਾ ਛੋਟ ਛੱਪਾ ਕਰ ਦਾਂਗੇ।
ਲਿਓ ਜੀ। ਸੋ 35,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ।
ਆ
ਤੇ ਅੱਗੇ ਆ ਗਈ ਆਪਣੇ ਕੋਲ ਨੈਕਸਟ ਜਿਹੜੀ ਆਹ ਵੈੜ।
ਇਹ ਵੀਰ ਜੀ, ਇਹ ਵੀ ਦੂਜਾ ਸੂਆ ਸੂਈ ਆ।
ਠੀਕ ਹੈ ਜੀ।
ਹਾਂ, ਹਾਈਟ ਹੋਈ ਇਹਦੀ ਚੰਗੀ ਵੱਡੀ ਆ।
ਇਹਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ?
ਇਹਨੂੰ 20-22 ਦਿਨ ਹੋਏ ਵੀਰ ਜੀ, ਇਹਦੇ ਮਗਰ ਵੀ ਵੱਛੀ ਆ।
ਅੱਛਾ, 20-22 ਦਿਨਾਂ ਦੀ।
ਹਾਂਜੀ, ਇਹਦੇ ਥੱਲੇ ਵੀ 11 ਕਿਲੋ ਦੁੱਧ ਹਾਜ਼ਰ ਜੀ।
ਅੱਛਾ, ਸੂਆ ਇਹ ਕਿੰਨਵਾਂ? ਦੂਜਾ।
ਦੂਜਾ ਸੂਆ ਵੀਰ ਜੀ।
ਠੀਕ ਹੈ ਜੀ।
ਹਾਂਜੀ, ਗਿਆ।
20-22 ਦਿਨਾਂ ਦੀ ਸੂਈ ਆ, ਦੂਜਾ ਸੂਆ। ਬੱਚਾ ਮਗਰ ਤੇ ਕੀ ਆ?
ਹਾਂਜੀ, ਮਗਰ ਵੱਛੀ ਵੀਰ ਜੀ ਡੱਬੇ ਰੰਗ ਦੀ ਇਹਦੇ।
ਵੱਛੀ ਆ ਮਗਰ, ਠੀਕ ਆ ਜੀ, ਡੱਬੀ ਵੱਛੀ ਆ।
ਹਾਂ, ਬਾਕੀ ਸੀਲਸ ਲੱਗ ਗਿਆ ਪੂਰੀ।
ਦੁੱਧ ਕਿੰਨਾ ਕੁ ਹੋਣਾ ਇਹਦੇ ਥੱਲੇ?
11 ਕਿਲੋ ਵੀਰ ਜੀ।
ਆਹ ਵਾੜ ਤਾਂ ਚੰਗੀ ਖਾਸੀ ਵੱਡੀ ਆ।
ਹਾਂ ਹਾਂ, ਭਾਅ ਪਰ ਆਪਾਂ ਜਾਇਜ਼ ਹੀ ਕਰ ਦੇਣਾ ਇਹਦਾ।
11 ਕਿਲੋ। ਟਾਈਮ ਦੱਸਿਆ ਕਿੰਨਾ? 10-20 ਦਿਨ, 12 22 ਦਿਨ।
ਨਹੀਂ, 20 ਤੋਂ 22 ਦਿਨ ਹੋਏ ਵੀਰ ਜੀ। ਹਾਂਜੀ,
ਲਓ ਜੀ, ਬਾਕੀ ਕੋਈ ਥਾਣ ਤੁਸੀਂ ਜ਼ਰੂਰ ਵੇਖ ਲਓ, ਫੁੱਲ ਵੱਡੀ ਹਾਈਟ ਆ, ਕੱਦ ਆ, ਬਾਕੀ ਤੋੜ ਕੇ ਤੁਹਾਨੂੰ ਬਾਹਰ ਦਿਖਾਵਾਂਗੇ ਆਪਾਂ, ਠੀਕ ਹੈ ਜੀ। 11 ਕਿਲੋ ਦੁੱਧ। ਆ ਲਓ ਜੀ, ਆ ਲਿਆਓ ਜੀ।
ਬਸ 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 ਬਸ, ਆ ਜਾ।
ਸੂਆ ਦੂਜਾ ਕਿ ਤੀਜਾ ਸੂਈ ਹੈ?
ਦੂਜਾ ਦੂਜਾ ਵੀਰ ਜੀ।
ਉਹ
ਲਓ ਜੀ। ਸੋ ਹਾਈਟ ਕੱਦ ਪੂਰਾ ਫੁੱਲ ਵੱਡੀ ਹਾਈਟ ਕੱਦ ਆ।
ਇੱਥੇ
ਆ ਬੱਚਾ ਦਾ ਬੱਚਾ ਵੱਛੀ ਹੈ, ਲਿਆਓ ਜੀ।
ਉਹ ਅੱਛੀ ਵੱਛੀ ਵੀਰ ਜੀ। ਹਾਂ, 20-22 ਦਿਨਾਂ ਦੀ ਸੂਈ ਦਾ।
ਆ ਵੱਛੀ ਹੈ ਮਗਰ ਬਿਲਕੁਲ ਡੱਬੀ, ਠੀਕ ਆ। ਬਾਕੀ ਇਹਦਾ ਚੋਣ ਚਾਣ ਦਾ ਕਿਵੇਂ ਤਸੱਲੀ ਆਪਣੀ?
ਇੱਕ ਨੰਬਰ ਵੀਰ ਜੀ, ਇੱਕ ਨੰਬਰ।
ਆ ਅਗਲੇ ਪਿਛਲੇ ਥਣ ਦੇ ਐਨ ਤਸੱਲੀ।
ਹਾਂਜੀ, ਤਸੱਲੀ ਤਸੱਲੀ ਵੀਰ ਜੀ ਫੁੱਲ।
11 ਕਿਲੋ ਹੀ ਹੈ ਕਿ 11 ਤੋਂ ਉੱਪਰ ਹੀ ਆ?
11 ਤੋਂ ਵੱਧ 12 ਆਜੂ ਵੀਰ ਜੀ, ਘਟਦਾ ਨਹੀਂ, ਮੈਂ ਅੱਗੇ ਵੀ ਗੱਲ ਕਹੀ ਸੀ। ਹਾਂਜੀ, ਵਧੂਗਾ ਘਟਦਾ ਨਹੀਂ ਆ,
ਜਿੰਨਾ ਦੱਸਿਆ ਉਹ ਤੋਂ ਵਧੂਗਾ, ਘਟਦਾ ਨਹੀਂ ਹੈ। ਲਓ ਜੀ। ਸੋ ਬਾਕੀ ਹਾਈਟ ਕੱਦ ਬੇਲ ਬੂਲ ਚੰਗੀ ਆ ਤੇ ਲੰਬਾਈ ਚੰਗੀ ਆ ਵੈੜ ਦੀ, ਕੱਦ ਕਾਠ ਵੀ ਦੋਸਤੋ ਚੰਗਾ। ਬਾਕੀ ਹੋਰ ਤੁਹਾਨੂੰ ਥੋੜਾ ਜਿਹਾ ਨੇੜੇ ਤੋਂ ਆਪਾਂ ਥਣ ਥੁਣ ਵਿਖਾ ਦਿੰਨੇ ਆ, ਐ ਨੂੰ ਕਰ ਲਈਏ।
ਕਿਉਂਕਿ
ਹਾਂ ਠੀਕ ਆ, ਲੰਬੇ ਥਣ ਆ ਪੂਰੇ ਹੱਥੀ ਚਵਾਈ ਵਾਲਾ। ਠੀਕ ਆ ਨਿਸ਼ਾਨ ਬਾਈ, ਕੀ ਮੰਗ ਕੀ ਡਿਮਾਂਡ ਕਰਦੇ ਆ ਇਸ ਵੈੜ ਦੀ?
ਮੁੱਲ ਵੀਰ ਜੀ ਕਰਨ ਨੂੰ 40-45 ਹਜ਼ਾਰ ਕਰੀ ਜਾਈਏ, ਇਹ 35,000 ਦੀ ਦੇ ਦਾਂਗੇ ਵੀਰ ਜੀ ਵੈੜ।
ਹਾਂ, 35,000 ਦੀ।
ਹਾਂਜੀ,
ਠੀਕ ਆ ਜੀ। ਬਾਕੀ ਵਿੱਚੋਂ ਛੋਟ ਛੱਪਾ ਮੌਕੇ ਤੇ ਹੈ।
ਥੋੜਾ ਬੜਾ ਮਾਨਤਾਨ ਹੋਊਗਾ ਵੀਰ ਜੀ, ਜ਼ਿਆਦਾ ਨਹੀਂ ਹੋਣਾ।
ਠੀਕ ਆ। ਬਾਕੀ
ਤੁਹਾਨੂੰ ਪਤਾ ਵੈੜ ਫੁੱਲ ਵੱਡੀ ਹਾਈਟ ਦੀ ਆ, ਛੋਟੀ ਨੇ।
ਵੰਗਾ ਵੁੰਗਾ ਪਾ ਲਈਦਾ ਮਾੜਾ ਮੋਟਾ।
ਵੰਗਾ ਪਾ ਕੇ ਚੌਹਾਂ ਵੈੜਾਂ ਨੂੰ ਚੋਈਦਾ ਵੀਰ ਜੀ।
ਲਓ ਵੀ ਦੋਸਤੋ, ਇਹ ਫਿਲਹਾਲ ਵਹਿੜਾਂ ਸੀਗੀਆਂ, ਉਹਨਾਂ ਦੇ ਵਿੱਚੋਂ ਇਹ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਦਿਖਾਤੀ ਆ। ਕੋਈ 20-22 ਦਿਨਾਂ ਦੀ ਸੂਈ ਆ ਤੇ ਡਿਮਾਂਡ ਰੇਟ ਭਾਅ ਪੜਤਾ ਵੀ ਤੁਹਾਨੂੰ ਪਤਾ ਲੱਗ ਹੀ ਗਿਆ। ਬਾਕੀ ਘਰ ਆਣ ਕੇ ਆਪਦੀ 2 ਟਾਈਮ ਚੋਕੇ, 4 ਟਾਈਮ ਚੋਕੇ, ਜਿੱਦਾਂ ਮਰਜ਼ੀ ਕੋਈ ਵੀਰ ਤਸੱਲੀ ਕਰ ਸਕਦਾ। ਸੋ ਇਹ ਦੋਸਤੋ ਅੱਜ 4 ਵਹਿੜਾਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਤੋਕੜ ਵਹਿੜਾਂ ਤੇ ਬਿਲਕੁਲ ਸੱਜਰ ਵਹਿੜਾਂ ਆਪਾਂ ਤੁਹਾਨੂੰ ਦਿਖਾਤੀਆਂ ਨੇ। ਇੱਕ ਝੋਟੀ ਸੀਗੀ ਪਹਿਲੇ ਨੰਬਰ ਤੇ ਦਿਖਾਈ, ਬਿਲਕੁਲ ਜੈਟ ਬਲੈਕ, ਠੀਕ ਆ। ਤੇ ਸਾਰੇ ਪਸ਼ੂ ਸੂਏ ਸਵਾਏ ਆ ਤੇ 2 ਡੰਗ ਚੋਕੇ, 4 ਟਾਈਮ ਚੋਕੇ ਆਪਦੀ ਤਸੱਲੀ ਤੁਸੀਂ ਕਰ ਸਕਦੇ ਜੇ। ਬਾਕੀ ਨਿਸ਼ਾਨ ਭਾਈ ਬੋਲ ਦਈਏ ਨੰਬਰ ਆਪਣੇ।
70 876 74 4 17।
ਠੀਕ ਹੈ ਭਰਾ, ਹੋਰ ਕੋਈ ਗੱਲਬਾਤ?
ਹਾਂਜੀ, ਬਸ ਵਧੀਆ ਵੀਰ ਜੀ, ਠੀਕ ਠਾਕ ਜੀ।
ਠੀਕ ਹੈ ਬਈ ਨਿਸ਼ਾਨ।
ਹਾਂਜੀ,
ਲਓ ਦੋਸਤੋ, ਬਾਕੀ ਪਸ਼ੂ ਆਉਂਦੇ ਰਹਿੰਦੇ ਆ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਇਹ ਵੀ ਪਸ਼ੂ ਵਿਕ ਜਾਂਦੇ ਆ ਦੋਸਤੋ, ਨਵੇਂ ਪਸ਼ੂ ਫੇਰ ਆ ਜਾਂਦੇ ਆ।
ਪਰ ਇੱਕ ਹੋਰ ਵੀਰ ਜੀ ਆਪਣੀ ਬੇਨਤੀ ਆ, ਜੇ ਮਤਲਬ ਆ ਵੀਡੀਓ ਤੇ ਪਸ਼ੂ ਪਾਈ ਤੇ ਵੇਖ ਜਾਂਦੇ ਕਈ ਵੀਰ ਭਰਾ ਫੋਨ ਲਾਉਂਦੇ ਦਵਾ ਦਾ ਪਸ਼ੂ ਲੱਭ ਕੇ ਦੇ ਦਿਓ, ਪਰ ਲੱਭੀ ਤੇ ਜ਼ਰੂਰ ਆ, ਪਰ ਗੱਲ ਇਦਾਂ ਆਪਾਂ ਦੋ ਟਾਈਮ ਉੱਥੋਂ ਚੋਕ ਤੇ ਫੇਰ ਲਿਆਈ ਦੇ, ਆਪਾਂ ਕਾਹਲੀ ਨਹੀਂ ਕਰੀਦੀ ਵੀਰ ਜੀ, ਕਿਉਂਕਿ ਬਾਅਦ ਚ ਲਾਮਾ ਆਉਂਦਾ ਫਾਇਦਾ ਨਹੀਂ ਕੋਈ।
ਅੱਛਾ, ਹਾਂ ਨਹੀਂ ਤਸੱਲੀ ਕਰਕੇ ਲਿਆ। ਨਹੀਂ ਨਹੀਂ, ਤਸੱਲੀ ਕਰਕੇ ਕੋਈ ਸਮਾਂ ਤਾਂ ਲੱਗਦਾ ਹੀ ਹੈ ਪਸ਼ੂ ਲੱਭਣ ਲੱਗਿਆ ਵੀ।
ਹਾਂਜੀ ਹਾਂਜੀ,
ਸੋ ਤਸੱਲੀ ਕਰਕੇ ਜਿਹੜੇ ਦੋਸਤੋ ਪਸ਼ੂ ਲੈ ਜਾਂਦੇ ਆ, ਬੇਸ਼ੱਕ 2, 4, 5 ਦਿਨ, ਹਫਤਾ ਵੀਡੀਓ ਲੇਟ ਹੋ ਜਾਂਦੀ ਆ, ਤੇ ਪਸ਼ੂ ਆਪਦੀ ਜਿੰਨੇ ਚਿਰ ਨਰਕ ਪਰਖ ਤਸੱਲੀ ਨਹੀਂ ਹੁੰਦੀ, 2 ਡੰਗ 3 ਡੰਗ ਚੋਕੇ ਨਹੀਂ ਵੇਖੇ ਜਾਂਦੇ।
ਕਿਉਂਕਿ ਵੀਰ ਭਰਾ ਆਨਲਾਈਨ ਆਪਣੇ ਤੋਂ ਜ਼ਿਆਦਾ ਪਸ਼ੂ ਕੱਢਦੇ ਤੇ ਫਿਰ ਉਹ ਗੱਲ ਜੀ ਨਹੀਂ ਰਹਿੰਦੀ ਵੀਰ ਜੀ, ਜੇ ਬਿਨਾਂ ਯਕੀਨ ਤੋਂ ਜਾਵੇ ਡੰਗਰ ਤੇ।
ਨਹੀਂ ਨਹੀਂ ਬਿਲਕੁਲ, ਕੋਈ 2-4 ਡੰਗ ਚੋਇਆ ਨਾ ਫਿਰ ਸਵਾਦ ਨਹੀਂ ਹੁੰਦਾ ਆਪ ਨੂੰ, ਠੀਕ ਆ।
ਹਾਂਜੀ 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 ਵੀਰ ਜੀ।
ਸੋ ਦੋਸਤੋ ਇਹ ਫਿਲਹਾਲ ਪਸ਼ੂ ਸੀਗੇ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।